ਜੰਡਿਆਲਾ ਗੁਰੂਕਾ ਵਿੱਚ ਇੱਕ ਵਾਰ ਫਿਰ ਤੋਂ ਚੱਲੀ ਗੋਲੀ ਗਊਸ਼ਾਲਾ ਰੋਡ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਚਲਾਈਆਂ ਗਈਆਂ ਗੋਲੀਆਂ ਜੰਡਿਆਲਾ ਗੁਰੂਕਾ ਦੇ ਕਸ਼ਿਸ਼ ਲੇਡੀਜ਼ ਸਲੂਨ ਉੱਪਰ ਚਲੀਆਂ ਗੋਲੀਆਂ ਇੱਕ ਲੇਡੀਜ਼ ਦੇ ਲੱਗੀ ਗੋਲੀ ਗੰਭੀਰ ਰੂਪ ਵਿੱਚ ਹੋਈ ਜ਼ਖਮੀ ਜਿਸ ਨੂੰ ਇਲਾਜ ਲਈ ਇੱਕ ਪ੍ਰਾਈਵੇਟ ਹਸਪਤਾਲ ਪੇ ਜਾ ਗਿਆ ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਹੈ ਇਸ ਮਾਮਲੇ ਦੀ ਜਾਂਚ ਆਸ-ਪਾਸ ਦੇ ਸੀਸੀਟੀਵੀ ਖੰਗਾਲੇ ਜਾ ਰਹੇ ਨੇ ਅਨੁਭਵ ਲੈ ਮਨ ਬਖੀ ਤਾਲ ਕੀ ਗੱਲ ਧੋਈ ਅਬੀ ਇਕਦਮ ਅਸੀਂ ਤੇ ਅੱਪੇ ਆਪਣੇ ਕਮਰੇ ਜੇ ਬੈਠੇ ਹੋ ਇਸੀ ਇਕਦਮ ਫਾਇਰਿੰਗ ਹੋਈ ਹੈ ਜਾਨੀ ਮੇਰੀ ਹੈ ਉਹ ਜਿਹਦੀ ਨੂੰ ਗੋਲੀ ਲੱਗੀ ਹੈ ਤੇ ਉਹ ਦੁਕਾਨ ਜੀ ਸਾਮਾਨ ਲੈਣ ਵਾਸਤੇ ਗਈ ਸੀ ਤੇ ਇਕਦਮ ਉਹਦੇ ਰੋਣ ਦੀ ਆਵਾਜ਼ ਆਈ ਤੇ ਗੋਲੀ ਚਲਣ ਦੀ ਆਵਾਜ਼ ਆਈ ਹੈ ਤੇ ਮੈਂ ਇਕਦਮ ਕਮਰੇ ਚ ਬਾਹਰ ਆਈ ਆ ਤੇ ਦੇਖਿਆ ਇੱਥੇ ਖੂਨ ਖੂਨ ਹੋਈ ਪਈ ਸੀ ਇੱਥੇ ਉਹ ਫਿਰ ਆਪਣਾ ਮਤਲਬ ਕਿ ਹਰ ਇੱਕ ਕੋਈ ਰਿਸ਼ਤੇਦਾਰੀ ਗਈ ਉਹਨਾਂ ਨੂੰ ਬੁਲਾਇਆ ਗਿਆ ਸੀ ਉਹਨਾਂ ਕੋ ਆਪਣੀ ਪਰਸਨਲ ਫਾਈਲ ਰੈਫਰ ਲੱਗੀ ਇਹਨਾਂ ਕੋ ਉਹਨਾਂ ਨੇ ਗੋਲੀਆਂ ਚਲਾਈਆਂ ਤੇ ਭੱਜ ਗਏ ਫਿਰ ਉਹ ਚਾਰ ਪੰਜ ਬੰਦੇ ਗਏ ਸੀ ਉਹ ਕੌਣ ਬੰਦੇ ਪਤਾ ਲੱਗਾ ਕਿੰਨਾਂ ਨੇ ਚਲਾਈ ਨਹੀਂ ਜੀ ਕਿਤੇ ਭੱਜ ਗਏ ਅਸੀਂ ਤੇ ਅੰਦਰ ਬੈਠੇ ਹੋਏ ਸੀ ਸਾਰੇ ਸਰ ਪਤਾ ਨਹੀਂ ਜੇ ਸਾਹਮਣੇ ਸ਼ਾਪ ਹੈਗੀ ਉਹ ਉਹਨਾਂ ਨੇ ਦੇਖਿਆ ਵੀ ਉਹ ਚਾਰ ਪਤਾ ਨਹੀਂ ਦੁਕਾਨਾ ਸਾਡੀ ਸਿਰਫ ਆਪਣਾ ਪਾਰਲਰ ਹੈਗਾ ਸਲੂਨ ਹੈਗਾ ਨਾ ਡਰਾਲੀ ਦਾ ਸਾਡੇ ਵੱਲੋਂ ਕਿੰਨੇ ਫਾਇਰ ਹੋਏ ਹਾਂ ਕਿੰਨੇ ਫਾਇਰ ਕੀਤੇ ਸਿਰ ਮੈਨੂੰ ਕੁਝ ਨਹੀਂ ਆਈ ਡੀ ਸੀ ਕਿੰਨੇ ਫਾਇਰ ਹੋਏ ਜੀ ਮਤਲਬ ਟੋਟਲ ਫਾਇਰ ਸਿਰ 5 ਹੋਏ ਆ ਟੋਟਲ ਫਾਇਰ 5 ਹੋਏ ਆ ਪਰ ਇਹ ਨਹੀਂ ਪਤਾ ਸਾਡੇ ਵੱਲ ਕਿੰਨੇ ਫਾਇਰ ਹੋਏ ਆ ਤੁਸੀਂ ਕਿਹਾ ਬੀ ਫਾਇਰ ਕੀਤੀ ਹਾਂਜੀ ਤੁਹਾਡੇ ਪਿਸਟਲ ਹੈਗਾ ਸੀ ਨਹੀਂ ਸਿਰ ਸਾਡੇ ਕੋ ਫਿਰ ਸਾਡੇ ਕੋ ਨਹੀਂ ਹੈਗਾ ਪਿਸਟਲ ਸਿਰ ਜਿਹੜੇ ਜਿਹੜੇ ਫਾਇਰ ਤੁਹਾਡੀ ਗੋਲੀ ਜਿਹੜੀ ਲੱਗੀ ਉਹ ਕਿੱਥੇ ਕਿਸੇ ਲੱਗੀ ਜੀ ਸਿਰ ਪੈਰ ਤੇ ਲੱਗੀ ਸਿਰ ਗੋਲੀ ਸਿਰ ਹੁਣ ਕਿੱਥੇ ਹੈਗਾ ਹਸਪੀਟਲ ਆਇਸਾਂ ਲਾਈ ਉਹਨੂੰ ਠੀਕ ਹੈ ਕੰਡੀਸ਼ਨ ਸਿਰ ਹਾਲੇ ਕੋਈ ਪਤਾ ਨਹੀਂ ਸਿਰ ਕੀ ਮੰਨ ਕਰਦੇ ਜੀ ਰਮਨ ਤੇ ਗਾਇਮਨ ਦਾ ਸੁਖਨ ਜੀ 40 ਸਰ ਪੈਸੇ ਦੀ ਮਤ ਮੰਗ ਕੀਤੀ ਹੈ ਹਸਬੰਦ ਆ ਗਿਆ ਉਹਨੇ ਗੱਲ ਕਰ ਲਓ ਕੁਮਾਰ ਸਰ ਕੁਲਦੀਪ ਜੀ ਕੀ ਕਰ ਰਹੀ ਗੱਲ ਹੈ ਵੀ ਫਾਇਰ ਚੱਲੇ ਬਾਰੋ ਮੇਰੀ ਵਾਈਫ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੋਈ ਹੈ ਤੁਹਾਡੀ ਦੁਕਾਨ ਕਿੱਦੀ ਮੇਰੀ ਮੈਂ ਕੁਲਦੀਪ ਮੋਬਾਈਲ ਰਿਪੇਅਰ ਦੁਕਾਨ ਹੈ ਕਿ ਮੇਰੀ ਉਹ ਕਸ਼ੇਸ਼ ਬਿਊਟੀ ਸਲੂਨ ਹੈਗਾ ਉਹਨਾਂ ਦਾ ਅੱਛਾ ਉਹ ਆਪ ਚਲਾਉਂਦੇ ਨੇ ਸਲੂਨ 'ਚ ਬੈਠੇ ਸੀ ਹਾਂ ਸਲੂਨ ਦੇ ਵਿੱਚ ਬੈਠੇ ਸੀ ਸਮਾਨ ਸਾਹਮਣੇ ਪਏ ਸੀ ਅਪ੍ਰੋਕਸੀਮੇਸ਼ਨ 4 ਤੋਂ 5 ਫਾਇਰ ਹੋਏ ਉਹਨਾਂ ਤੇ ਤੁਸੀਂ ਵੀ ਜਵਾਬੀ ਫਾਇਰ ਕੀਤੀ ਉਹਨਾਂ ਤੇ ਹਾਂ ਮੇਰੇ ਰਿਲੇਟਿਵ ਹੈਗੇ ਨੇ ਉਹਨਾਂ ਨੇ ਜਵਾਬੀ ਫਾਇਰ 3-4 ਕੀਤੇ ਨੇ ਉਹਨਾਂ ਤੇ ਪਰ ਉਹ ਨਿਕਲ ਗਏ ਹੁਣੇ ਤੇ ਕਿੰਨੇ ਬੰਦੇ ਆਈ ਸੀ ਫਾਇਰ ਅਪ੍ਰੋਕਸੀਮੇਸ਼ਨ ਮੋਟਰਸਾਈਕਲ ਸਪਲੈਂਡਰ ਸੀ ਤੇ ਸ਼ਾਇਦ ਦੋ ਬੰਦੇ ਸੀ ਮੋਟਰਸਾਈਕਲ ਦੇ ਮੂੰਹ ਬੰਨੇ ਹੋਏ ਸੀ ਤੁਹਾਨੂੰ ਕੋਈ ਕਿਸੇ ਦਾ ਕੋਈ ਅੱਗੇ ਤੰਕੀ ਜਾਂ ਫੋਨ ਜਾਂ ਕੋਈ ਕਿਸ ਤਰ੍ਹਾਂ ਦੀ ਮੰਗ ਕੋਈ ਲੜਾਈ ਝਗੜਾ ਇਹਦੇ ਬਾਰੇ ਮੈਂ ਹੋਰ ਕੋਈ ਉਹ ਵੀ ਸਾਡੇ ਇੱਥੇ ਝੰਡਿਆਲੇ ਦੇ ਵਿੱਚ ਨਿਆਰੇ ਦੇ ਗੋਲੀਆਂ ਚੱਲੀਆਂ ਸੀ ਜਿਹੜੀਆਂ ਉਹਦੇ ਵਿੱਚ ਅਸੀਂ ਚੜਦੇ ਚਾਰੇ ਬੰਦੇ ਰਨਡਕਟ ਕਰ ਲਏ ਉਹ ਵੱਲੋਂ ਫੜੇ ਸੀ ਐਕਸਵੇਰੇ ਉਹਨਾਂ ਦੀ ਪੁੱਛੀ ਅਸੀਂ ਦੇ ਉੱਤੇ ਦੋ ਬੰਦੇ ਸਾਡੇ ਕੋਲ ਮਿਲੇ ਜਿੰਨਾ ਕਾਸ ਤੇ ਫਾਈਲ ਦਿੱਤੀ ਸਾਡੇ ਐਸ ਐਚਓ ਸਾਹਿਬ ਤੇ ਉਹਦੇ ਫਾਈਲ ਦੇ ਵਿੱਚ ਉਹਦੇ ਬਿਤੇ ਨੇ ਇੱਕ ਲੱਤ ਤੇ ਇੱਕ ਦੋਵਾਂ ਲੱਤਾਂ ਤੇ ਇੱਕ ਲੱਤ ਤੇ ਜਿਹੜੀ ਇਹਨਾਂ ਦੇ ਇਹ ਲੜਕੀ ਦੇ ਤਾਂ ਇੱਕ ਲੱਤ ਦੇ ਵਿੱਚੋਂ ਲੱਗ ਕੇ ਪਾਰ ਹੋ ਗਈ ਆ ਤਾਂ ਦੂਜੇ ਦੇ ਉੱਪਰ ਦੀ ਲੰਗੀ ਆ ਹਾਂ ਫਿਰ ਤਾਂ ਪਤਾ ਲੱਗਿਆ ਆ ਥ੍ਰੈਡ ਕਾਲ ਇਹਨਾਂ ਨੂੰ ਵੀ ਆਈ ਹੈ ਉਹਦੇ ਚੱਲ ਰਿਹਾ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਸਰ ਟੋਟਲ ਕਿੰਨੇ ਫਾਇਲ ਹੋਏ ਆ ਉਹਨਾਂ ਵਲੋਂ ਕਿੰਨੇ ਕੀਤੇ ਗਏ ਇਹ ਇਹ ਮੈਂ ਤਾਂ ਜੀ ਹਸਪਤਲ ਹੀ ਆਇਆ ਬਾਕੀ ਬਾਕੀ ਤੇ ਜਾ ਕੇ ਦੇਖਦਾ ਪਰ ਜੋ ਇਹਨਾਂ ਦਾ ਕਹਿਣਾ ਹੈ ਦੋ ਤਿੰਨ ਫਾਇਲ ਇਹ ਕਿੰਨਾ ਵੱਡਾ ਥ੍ਰੈਡ ਕਾਲ ਆਈ ਇਹਨਾਂ ਨੂੰ ਕੋਈ ਨਾ ਥ੍ਰੈਡ ਤਾਂ ਜੀ ਇਹ ਕਲੀਅਰ ਕਰਦੇ ਹਾਂ ਹੁਣ ਇਹਨਾਂ ਤੋਂ ਕਿਹੜਾ ਬੰਦਾ ਹੈਗਾ ਉਹਦਾ ਸਾਡਾ ਚੱਲ ਰਿਹਾ ਅਜੇ ਇੱਥੇ ਦੱਸਣਾ ਤਾਂ ਨਹੀਂ ਬਾਬਾ ਜੀ ਲੇਕਿਨ ਇਹ ਵੀ ਮੈਂ ਛੋਟੀ ਦੰਨਾ ਵੀ ਜਦੋਂ ਇੱਥੇ ਜੰਗੜਾਲੇ ਚ ਕਿੰਨੇ ਵੀ ਅੱਗੇ ਗੋਲਣੇ ਚਾਹਦੇ ਆ 100% ਅਸੀਂ ਸਾਡੇ ਬੰਦੇ ਕਿ ਕਿ ਵੀ ਜਲਦੀ ਤੋਂ ਜਲਦੀ ਦੋ ਤਿੰਨ ਦਿਨ ਦੇ ਅੰਦਰ ਅੰਦਰ ਫੜਨੇ ਦੀ ਕੋਸ਼ਿਸ਼ ਕਰਾਂਗੇ। ਕੋਈ ਸੋ ਇਹ ਕੋਈ ਸੰਭਵ ਨਹੀਂ ਲੱਗ ਰਹੀ ਕੋਈ ਕੀ ਕਰਨੀ ਦੀ ਹਸਪਤਾਲ ਵਿੱਚ ਕੋਈ। ਕਰਨ ਦਾ ਤਾਂ ਹੁਣ ਜਿੱਦਾਂ ਜਿਹੜਾ ਪਹਿਲਾ ਹੁਣ ਤੁਹਾਡੇ ਸਾਹਮਣੇ ਵੀ ਆ ਤੁਸੀਂ ਸਵੇਰੇ ਐਸਾ ਕਿ ਸਭ ਕੁਝ ਵੀ ਉਹਨਾਂ ਨੇ ਕੋਈ ਤੁਸੀਂ ਉਹ ਫੀਸ ਹੀ ਕੀਤੀ ਹੈ। ਉਹਦੇ ਵਿੱਚ ਵੀ ਉਹਨਾਂ ਦਾ ਤਾਂ ਲੈਣ ਦੇਣ ਦਾ ਮਸਲਾ ਆਇਆ। ਹੁਣ ਇਹਨਾਂ ਤਾਂ ਵੀ ਜਿਹੜੀ ਹੈਗੀ ਉਹ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਸਾਰਾ ਇਨਵੈਸਟਿਗੇਟ ਕਰਾਂਗੇ। ਜੋ ਕਰੈਕ ਕਰਨ ਆ ਰਹੀ ਹੈ ਇਹਦੇ ਸਬੰਧ ਵਿੱਚ ਇਹਦਾ ਸਾਈਬਰ ਕ੍ਰਾਈਮ ਉਹਦੀ ਵੀ ਉਹਨਾਂ ਕਿ ਉਹ ਵੀ ਸਾਈਬਰ ਕ੍ਰਾਈਮ ਦੀ ਵੀ ਸਾਡੀਆਂ ਟੀਮਾਂ ਬਹੁਤ ਵਧੀਆ ਹੈ ਜਿਹੜੀ ਸਾਡਾ ਸੈੱਲ ਹੈਗਾ ਉਹ ਉਹਦੀ ਮਦਦ ਨਾਲ ਪਬਲਿਕ ਦੀ ਮਦਦ ਦੇ ਨਾਲ ਇਹ ਸਾਰੇ ਦਾ ਸਾਰਾ ਅਸੀਂ ਆਪ ਇਹ ਡੇਟੇਸ ਕੀਤੇ ਆ ਸਾਈਬਰ ਕ੍ਰਾਈਮ ਸਾਡਾ ਬਹੁਤ ਵਧੀਆ ਜਿਹਦੇ ਨਾਲ ਤੇ ਉਹਦੀ ਕਾਫੀ ਮਦਦ ਹੋ ਗਈ